ਫੇਸ ਕੁਆਲਿਟੀ ਤੁਹਾਨੂੰ ਦਿਖਾਈਏ ਤੇ ਮੱਥੇ ਦੇ ਵਿੱਚ ਇੱਕ ਵੀ ਵਾਲ ਨਹੀਂ ਜੇ ਚਿੱਟਾ, ਬਿਲਕੁਲ ਬਲੈਕ ਆ। ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਆ। ਇਧਰ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਗੱਬਣ ਪਸ਼ੂ ਆ ਦੋਸਤੋ, ਵਿੱਚ ਪੁੱਛਣਾ ਫਰਜ਼ ਬਣਦਾ। ਬਹੁਤੇ ਵੀਰ ਚਲੋ ਇੱਥੇ ਆਣ ਕੇ ਸੌਦਾ ਕਰਦੇ ਆ, ਉਹਨਾਂ ਲਈ ਵੀ ਵੈਲਨ ਗੁੱਡ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਵੀਰ ਉਹਨਾਂ ਦੇ ਫਾਰਮ ਤੋਂ ਤੁਹਾਨੂੰ ਦਿਖਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਟੋਟਲ ਆਪਾਂ ਤੁਹਾਨੂੰ ਸੱਤ ਕੁ ਦਿਖਾਉਣੇ ਆ। ਤਿੰਨ ਮੱਝਾਂ ਸੂਈਆਂ ਸਵਾਈਆਂ ਨੇ ਤੇ ਤਿੰਨ ਹੀ ਗੱਭਣ, ਇੱਕ ਤੋਕੜ ਗੱਭਣ ਝੋਟੀ ਦਿਖਾਵਾਂਗੇ। ਬਾਕੀ ਛੇ ਸੱਤ ਅੱਠ ਸੱਤ ਨਗ ਜਿਹੜੇ ਆ ਇਸ ਕਿੱਲੇ ਤੇ ਇਸ ਫਾਰਮ ਤੇ ਮੌਜੂਦ ਹੁੰਦੇ ਆ। ਜਦੋਂ ਮਰਜ਼ੀ ਮੇਰਾ ਫਾਰਮਰ ਭਰਾ ਕੋਈ ਵੀ ਇੱਥੇ ਵਿਜ਼ਿਟ ਕਰ ਜੇ, ਅੱਠ ਸੱਤ ਨਗ ਜਿਹੜੇ ਆ ਤੁਹਾਨੂੰ ਐਵਰੀ ਟਾਈਮ ਅਵੇਲੇਬਲ ਮਿਲਣਗੇ ਇਸ ਫਾਰਮ ਤੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਛੇ ਸਤੰਬਰ ਤੇ ਸਮਾਂ ਕੋਈ ਮਾਰਨਿੰਗ ਚਾਹੇ ਦੁਪਹਿਰ ਦਾ ਸਾਢੇ ਬਾਰਾਂ ਵਜੇ ਦਾ। ਪੂਰੀ ਗੱਲਬਾਤ ਆਪਾਂ ਵੀਰ ਬਲਜਿੰਦਰ ਦੇ ਨਾਲ ਕਰ ਲਾਂਗੇ।
ਵੀਰ ਜੀ, ਦੋ ਕੁ ਮਿੰਟ ਖਲੋ ਜਾਓ, ਮੈਂ ਕਰਦਾ ਫੋਨ, ਮੈਂ ਵੀਡੀਓ ਬਣਾ, ਦੋ ਕੁ ਮਿੰਟ ਖਲੋ ਜਾਓ, ਮੈਂ ਕਰਦਾ ਫੋਨ, ਦਸ ਕੁ ਮਿੰਟ।
ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸੋ ਜਿਹੜੇ ਫਾਰਮਰ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਜਾਂ ਜਿਹੜੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ। ਬਾਕੀ ਮੇਰਾ ਭਰਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਬਿਲਕੁਲ ਰੋਜ਼ ਦੀ ਡੇਲੀ ਰੂਟੀਨ ਦੇ ਵਿੱਚ ਜਿਹੜੀ ਆਪਾਂ ਵੀਡੀਓ ਪਾਉਣੇ ਆ ਤੁਹਾਡੇ ਤੱਕ ਨੋਟੀਫਿਕੇਸ਼ਨ ਆਉਂਦੀ ਪਹੁੰਚਦੀ ਜਾਵੇ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਕਾਇਮ ਸੇ ਤਾਂ?
ਵਧੀਆ ਵਧੀਆ ਜੀ।
ਸ਼ੁਕਰ ਹੈ ਮਾਲਕ ਦਾ।
ਹੋਰ ਭਾਜੀ, ਸੰਧੂ ਸਾਹਿਬ ਵੱਲੋਂ ਜਿਹੜੇ ਵੀਡੀਓ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵੀਰ ਬਲਜਿੰਦਰ, ਉਦੋਂ ਵੀ ਆਪਾਂ ਘੱਟੋ ਘੱਟ ਸੱਤ ਅੱਠ ਕਨਾਕ ਦਿਖਾਏ ਸੀਗੇ ਮਾਲ, ਉਹਦੇ ਉਹਦੇ ਵਿੱਚੋਂ ਵੀ ਕਾਫੀ ਵਿਕ ਬੁੱਕ ਗਿਆ, ਤਕਰੀਬਨ ਸਾਰਾ ਹੀ ਮਾਲ ਵਿਕ ਗਿਆ।
ਹਾਂਜੀ ਵੀਰ। ਵੇਖ ਗਿਆ ਜੀ।
ਅੱਜ ਆਪਣੇ ਕੋਲ ਜਿਹੜੀਆਂ ਮੱਝਾਂ ਝੋਟੀਆਂ ਆਪਾਂ ਜ਼ਿਕਰ ਕੀਤਾ ਮੋਟੇ ਤੌਰ ਤੇ ਵੀ ਤਿੰਨ ਹੀ ਆਪਣੇ ਕੋਲ ਗੱਭਣਾਂ ਤੇ ਤਿੰਨ ਹੀ ਸੂਈਆਂ ਸਵਾਈਆਂ ਨੇ, ਇੱਕ ਤੋਕੜ ਗੱਭਣਾ।
ਸੂਈਆਂ ਜੀ, ਇੱਕ ਤੋਂ। ਹਾਂਜੀ
ਲਓ ਵੀ, ਬਾਕੀ ਮਾਲ ਅੱਜ ਵੀ ਆਪਣੇ ਭੈਣ ਭਰਾਵਾਂ ਨੂੰ ਪਸੰਦ ਆਊਗਾ। ਬਹੁਤ ਚੰਗੇ ਵੀਰ ਨਗ ਲੱਭ ਲੱਭ ਕੇ ਲੈ ਕੇ ਆਇਆ। ਝੋਟੀਆਂ ਜਿਹੜੀਆਂ ਸੂਈਆਂ ਬਿਲਕੁਲ ਸੱਜਰ ਤਾਜ਼ੀਆਂ ਹੀ ਆ। ਸੋ ਬਾਕੀ ਵੇਰਵਾ ਆਪਾਂ ਸਟਾਰਟ ਕਰ ਲੈਂਦੇ ਆ। ਪਹਿਲੇ ਨੰਬਰ ਤੇ ਵੀਰ ਬਲਜਿੰਦਰ ਇੱਥੋਂ ਸਟਾਰਟ ਕਰਦੇ ਆ।
ਹਾਂਜੀ ਵੀਰ ਜੀ।
ਇਹ ਆਪਣੇ ਕੋਲ ਜਿਹੜੀ ਝੋਟੀ ਆ, ਕਿੰਨਵਾਂ ਸੂਆ ਵੀਰ?
ਇਹ ਵੀਰ ਜੀ ਦੂਜਾ ਕਹਿੰਦੇ ਆ।
ਦੂਜਾ ਸੂਆ,
ਹਾਂਜੀ, ਮਗਰ ਕਟਾ ਗਿਆ, ਰਾਤ ਦੀ ਸੂਈ ਹੈ ਜੀ।
ਮਗਰ ਕੱਟਾ ਮੇਲ ਕਾਫ ਆ।
ਹਾਂਜੀ
ਇੱਧਰ ਬਹਿਣੀ ਤੋਂ ਵੀ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਆ। ਅਰਲੀਆਂ ਵਰਗੇ ਥਣ ਆ, ਠੀਕ ਆ ਜੀ। ਰਾਤੀ ਸੂਈ ਹੈ ਵੀਰ, ਜੇਰ ਪਾਤੀ ਆਪਣੇ ਕਿੱਲੇ ਤੇ।
ਹਾਂਜੀ ਹਾਂਜੀ ਵੀਰ ਜੀ, ਜੇਰ ਪਾਤੀ ਹੈ ਜੀ।
ਲਓ ਵੀ ਜੇਰ ਦੋਸਤੋ ਇਸੇ ਫਾਰਮ ਦੇ ਵਿੱਚ ਹੀ ਪਾਈ ਆ।
ਆਪਾਂ ਸ਼ਾਮੀ ਵੀ ਚੋਈ, ਦਿਨੇ ਵੀ ਚੋਈ ਹੈ ਜੀ।
ਠੀਕ ਆ, ਠੀਕ ਆ ਜੀ।
ਹਾਂਜੀ
ਬਾਕੀ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਵਿਖਾ ਦਿੰਦੇ ਆ, ਹਾਈਟ ਕੱਦ ਪੂਰਾ ਸਟਰਕਚਰ ਇੱਕ ਵਾਰੀ ਤੁਸੀਂ ਦੇਖ ਲਓ। ਆਹ ਦੇਖੋ। ਬਾਕੀ ਬਲਜਿੰਦਰ ਵੀਰ ਕੱਦ ਕੁੱਦ ਬੜਾ ਵੱਡਾ ਝੋਟੀ ਦਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ ਹਾਈਟ ਕੱਦ ਵਾਲੇ ਪਾਸਿਓਂ, ਬਾਕੀ ਲੇਵੇ ਦੀ ਸਫਾਈ ਮੇਰਾ ਭਰਾ ਤੁਸੀਂ ਝਾਤ ਮਾਰੋ, ਲੇਵੇ ਅਡਰ ਦੀ ਸਫਾਈ ਬਹੁਤ ਜ਼ਿਆਦੀ ਆ। ਮਗਰ ਕੱਟਾ ਮੇਲ ਕਾਫ ਆ। ਸੋ ਢਾਂਚਾ ਢੂੰਚਾ ਪੂਰਾ ਜ਼ਬਰਦਸਤ ਆ ਕਰਮ ਵਾਲੀ ਦਾ। ਅੱਖ ਬਿੱਲੀ ਮਣਕੀ ਆ, ਮੱਥੇ ਬੱਲ। ਸੋ ਜਿੱਦਾਂ ਆਪਾਂ ਬਿਲਕੁਲ ਗੱਲ ਕਰਦੇ ਵੀ ਨੀਲੀ ਦੇ ਵਿੱਚ ਅੰਗ ਪੱਖ ਰੱਖਦੀ ਆ। ਚੱਡੇ ਲੇਵੇ ਦੀ ਸਾਫ ਸੁਥਰੀ ਆ। ਇੱਥੇ ਆ ਜਾਊਗਾ ਮੇਰਾ ਭਰਾ ਕੋਈ ਵੀ, ਠੀਕ ਆ ਜੀ। ਕੱਦ ਬਹੁਤ ਵੱਡਾ ਹੋਊਗਾ, ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਕੋਈ ਵੀਰ ਵੇਖੇ ਤੇ ਕੱਦ ਹਾਈਟ ਛੋਟੀ ਨਿਕਲੇ, ਠੀਕ ਆ ਜੀ।
ਬਾਕੀ ਵੀ ਬਲਜਿੰਦਰ ਸਫਾਈਆਂ ਸਫਾਈਆਂ ਬਹੁਤ ਆ ਹਨਾ।
ਹਾਂਜੀ ਹਾਂਜੀ ਵੀਰ ਜੀ, ਚਵਾ ਵੀ ਬੜਾ ਵਧੀਆ ਜੀ।
ਲਓ ਜੀ, ਚਵਾ ਵੀ ਚੰਗਾ, ਬਾਕੀ ਸਫਾਈਆਂ ਤੋਂ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ, ਠੀਕ ਹੈ ਜੀ।
ਹਾਂਜੀ
ਲੇਵੇ ਦੀ ਸਫਾਈ ਬਹੁਤ ਆ, ਕੱਦ ਵੱਡਾ, ਚੌੜਾ ਪਿੱਠ ਪੁੜਾ, ਥੋੜਾ ਜਿਹਾ ਪਸ਼ੂ ਜਿਵੇਂ ਰਾਤੀ ਸੋਇਆ, ਠੀਕ ਹੈ ਜੀ, ਉਹਦੇ ਕਰਕੇ ਵੱਡੀ ਝੋਟੀ ਆ, ਵਜਨ ਲੋਡ ਪੂਰਾ, ਫਿਰ ਵੀ ਕਿਤੇ ਨਾ ਕਿਤੇ ਚਲੋ ਪਸ਼ੂ ਸੂ ਸੁਭਾਅ ਦੇ ਵਿੱਚ ਇੱਕ ਵਾਰੀ ਆ ਜਾਂਦਾ, ਕਿਉਂਕਿ ਆਹ ਤੁਹਾਨੂੰ ਬੱਚਾ ਦਿਖਾਉਣੇ ਆਪਾਂ ਬਿਲਕੁਲ ਜਿਹੜਾ ਮਗਰ ਇਹਦੇ ਆਹ ਮਗਰ ਕੱਟਾ ਜੇ ਨਾੜੂਆ ਨਾਲ ਹੈ, ਗਿੱਲਾ ਨਾੜੂਆ ਨਾਲ ਆ ਬੱਚੇ ਦੇ, ਠੀਕ ਹੈ ਜੀ।
ਹਾਂਜੀ ਹਾਂਜੀ, ਤੈ ਜੀ ਮਾਰੀ ਆ ਗਿੱਲਾ ਨਾੜ।
ਮਾਰੋ ਝਾਤ, ਬਹੁਤ ਵਧੀਆ। ਸੋ ਚੰਗੀ ਝੋਟੀ ਆ। ਬਾਕੀ ਮੇਰੇ ਭਰਾ ਜਿਹੜੇ, ਠੀਕ ਹੈ ਜੀ, ਅੱਗੇ ਕੋਈ ਨਸਲ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ ਜਾਂ ਕੋਈ ਨੀਲੀ ਦੇ ਤੁਸੀਂ ਚੰਗੇ ਟੀਕੇ ਰਖਾ ਸਕਦੇ ਜੇ, ਚੰਗੇ ਮਾਲੀ ਤੋਂ ਜੰਪ ਕਰਾ ਲਿਆ ਤੇ ਬੱਚੇ ਸੋਹਣੇ ਪਾ ਦਿਓਗੀ। ਬਲਜਿੰਦਰ ਵੀਰੇ, ਮੁੱਲ ਡਿਮਾਂਡ ਤੇ ਆ ਕੇ ਗੱਲ ਮੁੱਕਦੀ ਆ, ਕੀ ਰਹੂਗੀ ਡਿਮਾਂਡ ਇਹਦੀ?
ਵੀਰ ਜੀ ਮੁੱਲ ਆਪਾਂ ਕਰਨ ਨੂੰ ਪਰ ਡੇਢ ਵੀ ਕਰੀ ਜਾਈਏ, ਪੰਤਾਲੀ ਵੀ ਕਰੀ ਜਾਈਏ, ਪੂਰੀ ਚਾਲੀ ਦੀ ਝੋਟੀ ਦੇਵਾਂਗੇ, ਇੱਕ ਚਾਲੀ ਦੀ।
ਹਾਂਜੀ ਹਾਂਜੀ, ਇੱਕ ਚਾਲੀ ਦੀ, ਮਤਲਬ ਕਿ ਭਾਵੇਂ ਡੇਢ ਲੱਖ ਭਾਵੇਂ ਪੰਤਾਲੀ, ਡਿਮਾਂਡ ਕੁਛ ਵੀ ਆ, ਦੇ ਦਾ ਚਾਲੀ ਦੀ ਆ।
ਹਾਂਜੀ, ਇਹ ਚਾਲੀ ਦੀ।
ਬਾਕੀ ਮੌਕੇ ਤੇ ਚਲੋ ਹੁੰਦੇ ਰਹਿੰਦੇ ਆ ਮਾਨਤਾਨ।
ਹਾਂਜੀ ਹਾਂਜੀ ਭਾਜੀ,
ਲਓ ਵੀ ਸ਼ੋਰ ਛੱਪੇ ਜਿਹੜੇ ਕਿਸਾਨ ਵੀਰੋ ਮੌਕੇ ਤੇ ਹੁੰਦੇ ਰਹਿਣਗੇ। ਇੱਕ ਲੱਖ ਚਾਲੀ ਹਜ਼ਾਰ ਦੀ ਇਹ ਅੱਜ ਆਪਣੇ ਭਰਾਵਾਂ ਨੂੰ ਵੀਰਾਂ ਦਾ ਵੀ ਦੇ ਦਿਆਂਗੇ ਝੋਟੀ। ਬਾਕੀ ਜਿਹੋ ਜਿਹਾ ਦੋਸਤੋ ਆਪਾਂ ਪਸ਼ੂ ਖਰੀਦਦੇ ਆ, ਉਹੋ ਜਿਹਾ ਜਿਹੜਾ ਰੇਟ ਆਪਾਂ ਨੂੰ ਭਰਨਾ ਪੈਂਦਾ, ਠੀਕ ਆ। ਇੱਧਰ ਦੇਖੋ, ਬਹੁਤ ਵਧੀਆ, ਠੀਕ ਆ ਜੀ। ਸੋ ਬਾਕੀ ਚਵਾਈਆਂ ਚਬੂਈਆਂ ਜਾ ਕੇ ਕਰਮਾਂ ਵਾਲੀ ਥੱਲੇ ਬਣ ਬੁਣ ਜਾਊਗੀ ਚੰਗੀ,
ਬਣ ਜੂ ਜੀ, ਕੋਈ ਝੋਟੀ ਸੁਬਾਹ ਚੋਈ ਹੈ ਆਪਾਂ।
ਠੀਕ ਆ ਜੀ।
ਹਾਂਜੀ,
ਬਾਕੀ ਚੋਣ ਜਾਣ ਤੁਸੀਂ ਦੱਸ ਹੀ ਦਿੱਤਾ ਮੈਂ ਮੋਗਾ ਹੀ ਹੈ ਚਵਾਈ ਤੇ, ਠੀਕ ਆ।
ਮੋਗਾ ਚੋ ਓਕੇ ਆ ਜੀ।
ਤੇ ਬਲਜਿੰਦਰ ਵੀਰੇ ਸੈਕਿੰਡ ਨੰਬਰ ਤੇ ਇੱਧਰ ਚੱਲਦੇ ਤੇ ਇਹ ਵੀ ਗੱਭਣ ਆ।
ਇਹ ਗੱਬਣੇ ਜੀ,
ਲਓ ਵੀ, ਇਹ ਕਿੰਨਵਾਂ ਸੂਆ ਸੂਰੀ ਅੱਗੇ?
ਕੋਈ ਵੀਰ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਜੀ।
ਲਓ ਜੀ,
ਘਰ ਵਾਲੇ ਤੇ ਦੂਜਾ ਕਹਿੰਦੇ ਸੀ ਤੇ।
ਹਾਂ ਲਓ ਵੀ, ਠੀਕ ਆ ਜੀ। ਇਹ ਆਪਦੀ ਮੇਰਾ ਭਰਾ ਸਮਝ ਵੇਖ ਲਿਓ, ਦੂਜੇ ਵੀ ਕਿਸੇ ਨੂੰ ਤੀਜੇ ਵੀ ਸਮਝ ਲੱਗਦੀ ਆ, ਆਪਦੀ ਸਮਝ ਵੇਖ ਲਿਆ ਜੇ। ਲੈ ਜੂ ਹਫਤਾ ਅੱਠ ਦਿਨ ਅਜੇ।
ਹਾਂਜੀ ਹਾਂਜੀ,
ਲਓ ਵੀ, ਇੱਕ ਹਫਤਾ ਅੱਠ ਦਿਨ ਅਜੇ ਸਮਾਂ ਕੱਢਦੀ ਆ, ਠੀਕ ਆ ਜੀ। ਬਾਕੀ ਵੇਲ ਬੂਲ ਬੜੀ ਸੋਹਣੀ ਆ ਮੈਂ ਦੀ, ਕੱਦ ਕੁੱਦ ਵੀ ਇਹਦਾ ਵੀ ਚੰਗਾ, ਸਿੰਗਲ ਹੱਡੀ ਦੇ ਵਿੱਚ ਆ। ਜਿਹੜੀ ਮੇਨ ਗੱਲ ਕਰਨ ਵਾਲੀ ਹੈ ਦੋਸਤੋ, ਲੇਵੇ ਦੀ ਇੱਕ ਸਾਰ ਆ ਬਿਲਕੁਲ ਪੱਧਰ। ਫੇਸ ਕੁਆਲਿਟੀ ਤੁਹਾਨੂੰ ਦਿਖਾਈ ਹੈ ਤੇ ਮੱਥੇ ਦੇ ਵਿੱਚ ਇੱਕ ਵੀ ਵਾਲ ਨਹੀਂ ਜੇ ਚਿੱਟਾ, ਬਿਲਕੁਲ ਬਲੈਕ ਆ। ਸ਼ਾਹੀ ਸ਼ੂਈ ਤੁਹਾਡੇ ਸਾਹਮਣੇ ਆ। ਫੇਸ ਕੁਆਲਿਟੀ ਤੁਸੀਂ ਆਹ ਦੇਖ ਲਓ। ਇਧਰ ਇੱਕ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਹੈ ਜੀ। ਅੱਠ ਲੈ ਜੇ, ਸੱਤ ਲੈ ਜੇ, ਸੋ ਜਿੰਨਾ ਕੁ ਦੋਸਤੋ ਸਮਾਂ ਲੈ ਜੂਗੀ ਓਨਾ ਹੀ ਕਰਮਾਂ ਵਾਲੀ ਥੱਲੇੋਂ ਚੰਗਾ ਬਣ ਜੂਗੀ। ਬਾਕੀ ਲੇਵੇ ਲੂਵੇ ਦੀ ਸਫਾਈ ਪੂਰੀ ਆ, ਕੋਈ ਭਰਾ ਦੀ ਟਿੱਪ ਕੇ ਤਸੱਲੀ ਕਰ ਲੇ। ਬਾਕੀ ਭਾਰ ਪਿੱਛੇ ਦੀ ਮੁਸ਼ਕਲ ਤਾਂ ਨਹੀਂ, ਠੀਕ ਆ ਭਰਾ।
ਆਪਣੀ ਆਪਣੀ ਗਰੰਟੀ ਜੀ।
ਸੋ ਗੱਬਣ ਪਸ਼ੂ ਆ ਦੋਸਤੋ, ਵਿੱਚ ਪੁੱਛਣਾ ਫਰਜ਼ ਬਣਦਾ। ਬਹੁਤੇ ਵੀਰ ਚਲੋ ਇੱਥੇ ਆਣ ਕੇ ਸੌਦਾ ਕਰਦੇ ਆ, ਉਹਨਾਂ ਲਈ ਵੀ ਵੈਲਨ ਗੁੱਡ ਆ, ਚੰਗੀ ਗੱਲ ਆ, ਬਹੁਤ ਵਧੀਆ। ਆਪਾਂ ਵੀ ਚਾਹੁੰਦੇ ਆ ਵੀ ਕੋਈ ਵੀ ਸੱਜਣ ਆਵੇ ਤੇ ਇੱਥੇ ਆਣ ਕੇ ਆਪਣੀ ਅੱਖੀ ਜ਼ਰੂਰ ਵੇਖੇ, ਠੀਕ ਆ। ਆਹ ਦੇਖੋ ਜੀ, ਠੀਕ ਆ ਬਲਜਿੰਦਰ ਵੀਰੇ, ਦੇਣ ਲੈਣ ਕੀ ਕਰਦਾ?
ਵੀਰ ਜੀ, ਮੁੱਲ ਕਰਨ ਨੂੰ ਪਰ ਇੱਕ ਪੱਚੀ ਕਰੀ ਜਾਈਏ, ਇੱਕ ਵੀਹ ਦੀ ਝੋਟੀ ਦੇਵਾਂਗੇ।
ਆ ਇੱਕ ਵੀਹ ਦੀ ਵੀ ਹਾਂ ਨਾ ਚੋ ਇੱਕੋ ਗੱਲ ਜਿਹੜੀ ਹੋਵੇ ਵਿੱਚ।
ਹਾਂਜੀ, ਉਹਨੇ ਵੀ ਕਰਾਂਗੇ ਮਾਨਤਾਨ ਜੀ, ਖੁੱਲਾ ਕਰਾਂਗੇ।
ਠੀਕ ਆ, ਲਓ ਵੀ ਮਾਨਤਾਨ ਵੀਰਾਂ ਦਾ ਵੀ ਕਰਾਂਗੇ।
ਹਾਂਜੀ, ਇੱਕ ਪੰਦਰਾਂ ਦੀ ਦੇ ਦਾਂਗੇ, ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਠੀਕ ਆ, ਇੱਕ ਪੰਦਰਾਂ ਦੀ ਵੀ ਇਸੇ ਤਰ੍ਹਾਂ ਕਸਰਾ ਕੁਸਰਾ ਕੱਢ ਕੇ ਦੱਸੀ ਜਾਓ ਮੇਰਾ ਵੀਰ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਤੁਹਾਨੂੰ ਜਿਹੜੀ ਦੋਸਤੋ ਮੱਝ ਮਿਲ ਜੂਗੀ, ਪੂਰੀ ਵੱਡੀ ਆ, ਸਿੰਗਲ ਖੱਡੀ ਆ। ਤੇ ਇੱਧਰ ਇੱਕ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਨੀਲੀ ਦੇ ਵਿੱਚ, ਇਹ ਗੱਭਣ ਹੈ।
ਗੱਬਣ ਹੈ ਜੀ, ਗੱਬਣ।
ਲਓ ਵੀ ਗੱਭਣ ਵਿਖਾ ਦਿੰਦੇ ਹਾਂ ਨੀਲੀ ਦੇ ਵਿੱਚ ਇਹ ਮੱਝ, ਇਹ ਝੋਟੀ ਆ। ਵੈਸੇ ਕਿੰਨਵਾਂ, ਦੂਜਾ ਕਿ ਪਹਿਲਾ ਹੀ ਹੈ?
ਦੂਜਾ ਦੂਜਾ ਸੂਣਾ ਜੀ।
ਦੂਜਾ ਸੂਆ।
ਹਾਂਜੀ
ਲਓ ਜੀ ਗੱਭਣ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ। ਬਾਕੀ ਲੱਥੀ ਲੁੱਥੀ ਥੱਲਿਓਂ ਕਾਫੀ ਹੈ, ਪ੍ਰੋਪਰ ਤੁਹਾਨੂੰ ਬਾਹਰ ਕੱਢ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਆਹ ਵੇਖੋ ਜੀ, ਹਾਈਟ ਕੱਦ ਵੀ ਕਰਮ ਵਾਲੀ ਦਾ ਮੀਡੀਅਮ ਆ, ਮੀਡੀਅਮ ਹਾਈਟ ਕੱਦ ਦੇ ਵਿੱਚ ਆ, ਪਲੀ ਪਲੋਸੀ ਪੂਰੀ ਆ, ਵੀ ਕੋਈ ਵੀਰ ਇੱਥੇ ਆਣ ਕੇ ਇਹ ਨਹੀਂ ਕਹੂਗਾ ਕਿ ਕੋਈ ਲੱਸੀ ਫਿੱਕੀ ਆ। ਬਾਕੀ ਥਣ ਲੇਵਾ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮਾਰਕਿੰਗ ਇਹਦੀ ਜਿਹੜੀ ਹੈਗੀ ਉਹ ਤੁਸੀਂ ਵੇਖ ਸਕਦੇ ਹੋ ਜੀ, ਥੋੜੀ ਜਿਹੀ ਓਵਰ ਮਾਰਕਿੰਗ ਦੇ ਵਿੱਚ ਜ਼ਰੂਰ ਹੈਗੀ, ਉਹ ਸਾਰੇ ਭਰਾਵਾਂ ਨੂੰ ਨਜ਼ਰ ਆਉਂਦੀ ਆ। ਅੱਖ ਬਿੱਲੀ ਮਣਕੀ ਆ, ਵਾਈਟ ਸਿੰਗ, ਛੋਟਾ ਸਿੰਗ ਆ। ਤੇ ਇਧਰ ਨੂੰ ਵੀਰ ਬਲਜਿੰਦਰ ਹੈ ਨੂੰ ਮਾੜਾ ਤੋਰਿਆ ਜੀ। ਆਹ ਦੇਖੋ ਜੀ, ਆਰਾਮ ਨਾਲ ਲੈ ਜਾਓ ਅੱਠ ਸੱਤ ਦਿਨ ਹਨਾ, ਹਫ਼ਤਾ ਕੁ ਮੰਨ ਕੇ, ਤੇ ਦਸ ਵੀ ਲੈ ਕੇ ਜਾ ਸਕਦੀ ਹੈ।
ਹਾਂਜੀ, ਦਸ ਦਿਨ ਵੀ ਖੜ ਸਕਦੀ ਹੈ ਜੀ। ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਸੋ ਬਾਕੀ ਚਲੋ ਸਾਰੇ ਭਰਾਵਾਂ ਨੂੰ ਦੱਸਣ ਨਹੀਂ ਡਿਆ, ਠੀਕ ਆ ਜੀ। ਲੇਵਾ ਲੂਆ ਕਰਮ ਵਾਲੀ ਥੱਲਿਓਂ ਚੰਗਾ ਭਰੂਗੀ, ਦਸ ਦਿਨ ਲੈ ਜੇ, ਅੱਠ ਲੈ ਜੇ। ਸੋ ਇੰਨਾ ਕੁ ਆਈਡੀਆ ਮੰਨ ਕੇ ਤੁਸੀਂ ਦਿਨਾਂ ਦਾ ਸੌਦਾ ਕਰ ਲਿਆ ਜੀ। ਆਹ ਦੇਖੋ ਜੀ, ਠੀਕ ਆ। ਬਲਜਿੰਦਰ ਕੀ ਡਿਮਾਂਡ ਵੀਰ ਕਰਦੇ ਦੀ?
ਮੁੱਲ ਕਰਨ ਨੂੰ ਜੀ ਇੱਕ ਤੀਹ ਵੀ ਕਰੀ ਜਾਈਏ, ਇੱਕ ਪੱਚੀ ਦੀ ਝੋਟੀ ਦੇਵਾਂਗੇ ਜੀ।
ਹਾਂਜੀ, ਇੱਕ ਪੱਚੀ ਦੀ।
ਹਾਂਜੀ,
ਠੀਕ ਆ ਜੀ। ਯੈਸ ਨੋ ਵਿੱਚੋਂ ਕੋਈ ਵਿੱਚੋਂ ਮਾਨਤਨ।
ਕਰਾਂਗੇ ਜੀ।
ਠੀਕ ਆ ਭਰਾ। ਲਓ ਵੀ ਇੱਕ ਪੱਚੀ ਦੀ ਵਿੱਚੋਂ ਛੋੜ ਛੱਪੇ ਹੋਣਗੇ, ਮੌਕੇ ਦੇ ਮਾਨਤਨ ਹੋਣਗੇ, ਠੀਕ ਆ ਜੀ।
ਹਾਂਜੀ,
ਬਸ ਅੱਠ ਸੱਤ ਕੁ ਦਿਨ ਦੀ ਨਰਮੀ ਆ ਕਰਮ ਵਾਲੀ, ਬਾਕੀ ਝੋਟੀ ਚੰਗੀ ਆ, ਸਫਾਈਆਂ ਦੇ ਵਿੱਚ ਆ, ਬਾਕੀ ਤੁਸੀਂ ਦੇਖ ਹੀ ਲਿਆ। ਇੱਧਰ ਆ ਜਿਹੜੀ ਆਪਣੇ ਕੋਲ ਵੀਰ ਮੱਝ ਕਦੋਂ ਦੀ ਸੂਈ ਆ?
ਆਹ ਸੂਈ ਹੈ ਜੀ, ਆਹ ਬੱਚਾ ਜੀ।
ਲਓ ਜੀ, ਹੋ ਗਏ ਦਸ ਬਾਰਾਂ ਦਿਨ, ਪੰਦਰਾਂ ਦਿਨ ਹੋ ਗਏ ਆ।
ਹਾਂਜੀ, ਪੰਦਰਾਂ ਦਿਨ ਹੋ ਗਏ ਜੀ। ਹਾਂਜੀ, ਦੁੱਧ ਦੇ ਗਿਆਰਾਂ ਕਿਲੋ ਜੀ।
ਕਿੰਨਾ ਦੁੱਧ ਵੀਰ ਇਹਦੇ ਥੱਲੇ? ਗਿਆਰਾਂ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ। ਕੱਟਾ ਹੀ ਆ ਮਗਰ?
ਕੱਟਾ ਕੱਟਾ ਜੀ।
ਮਗਰ ਕੱਟਾ, ਠੀਕ ਆ ਜੀ। ਸੋ ਗਿਆਰਾਂ ਕਿਲੋ ਦੁੱਧ ਇਸ ਵਕਤ ਕਿਸਾਨ ਵੀਰੋ ਇਹਦੇ ਥੱਲੇ ਹਾਜ਼ਰ ਆ। ਬਾਕੀ ਬਣਾ ਥਣਾ ਜਿਹੜਾ ਤੁਸੀਂ ਵੇਖ ਸਕਦੇ ਜੇ, ਟਾਈਮ ਆਪਾਂ ਤੁਹਾਨੂੰ ਨੋਟ ਕਰਾਈ ਦਿੱਤਾ। ਸੋ ਟਾਈਮੋ ਟਾਈਮ ਜਿੱਦਾਂ ਮਰਜ਼ੀ ਕੋਈ ਸੱਜਣ ਚੋ ਕੇ ਆਪਣੀ ਤਸੱਲੀ ਕਰੇ। ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਆ, ਪਿੰਡਾ ਪਤਲਾ ਬਿਲਕੁਲ, ਥਣ ਥੁਣ ਬਹੁਤ ਵਧੀਆ ਲੱਗਾ ਬਿਲਕੁਲ ਗੁੱਲ ਗੱਲ ਤੁਹਾਨੂੰ ਜਦੋਂ ਵਿਖਾ ਦਿੰਦੇ ਆਪਾਂ। ਆਹ ਚੈੱਕ ਕਰੋ,
ਕਿੱਥੇ ਜਾਣਾ?
ਬੱਚੇ ਦਾ ਕਾਹਲੀ ਪੈਂਦੀ ਹੈ ਨਾ ਥੋੜੀ ਜਿਹੀ।
ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ, ਮੋੜ ਲਿਓ। ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਹੈ ਦੋਸਤੋ। ਸੂਆ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਓ, ਦੂਜਾ ਸਮਝ ਲਿਓ। ਬਾਕੀ ਪ੍ਰੋਪਰ ਆਪਾਂ ਡਿਟੇਲ ਜਿਹੜੀ ਤੁਹਾਨੂੰ ਦਿੱਤੀ ਆ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਹੈ, ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ। ਓਕੇ ਬਲਜਿੰਦਰ ਵੀਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਕਰਨ ਜੀ ਲੱਖ ਵੀ ਕਰ ਲਈਏ, ਪਚਾਨਵੇਂ ਕਰ ਲਈਏ, ਨੱਬੇ ਹਜ਼ਾਰ ਦੀ ਪੂਰੇ ਦੇ ਦਾਂਗੇ।
ਆ ਆ ਨੱਬੇ ਦੀ ਵੀ ਰਸਾ ਆਪਾਂ ਫੜਾ ਕੇ ਭੈਣ ਭਰਾ ਨੂੰ ਵੀ ਤੋੜ ਦੇਣੀ ਵੀ ਗੱਲ ਦਾ ਵੀ ਨੱਬੇ ਦੀ।
ਹਾਂਜੀ, ਤੋਰ ਦੇਣੀ ਜੀ। ਹਾਂਜੀ,
ਬਾਕੀ ਚਲੋ ਕੋਈ ਨਹੀਂ, ਫਿਰ ਕਰਦੇ ਜੀ, ਹੋਰ ਵੀ ਕਰਦੇ।
ਸਾਰੇ ਮਾਨਤਨ ਕਰਾਂਗੇ ਜੀ।
ਲਓ ਵੀ ਥੋੜੇ ਬਹੁਤ ਜਿਹੜੇ ਸ਼ੋਰ ਚੱਪੇ ਹੁੰਦੇ ਰਹਿਣਗੇ ਮੌਕੇ ਤੇ। ਨੱਬੇ ਹਜ਼ਾਰ ਦੀ ਵੀਰਾਂ ਦਾ ਵੀ ਇਹ ਆਪਾਂ ਦੇ ਦਿਆਂਗੇ ਕਿਸੇ ਭਰਾ ਨੂੰ ਮੱਝ। ਗਿਆਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਚੁਆਵਾ ਜਿਹੜਾ ਇਹਦੇ ਥੱਲੇ ਹਾਜ਼ਰ ਆ। ਅੱਗੇ ਵਿਖਾ ਦੇਣੇ ਤੁਹਾਨੂੰ ਅਗਲੀ ਮੱਝ, ਇਹ ਵੀ ਬਿਲਕੁਲ ਸੱਜਰ ਤਾਜੀ ਸੂਈ ਹੈ ਵੀਰ?
ਨਹੀਂ ਜੀ, ਇਹ ਗੱਭਣਿਆ, ਚੌਥੇ ਸੂਏ ਸੂਣਾ ਜੀ।
ਇਹ ਗੱਬਣ। ਲਓ ਵੀ ਚੌਥਾ ਸੂਆ ਸੂਣ ਵਾਲੀ ਮੱਝ ਤੁਹਾਨੂੰ ਦਿਖਾ ਰਿਹਾ, ਗੱਬਣ ਮੱਝ ਆ।
ਹਾਂਜੀ
ਬਾਕੀ ਢਾਂਚਾ ਮੇਰੇ ਭਰਾਵੋ ਦੇਖ ਸਕਦੇ ਹੋ ਤੁਸੀਂ, ਐਨ ਬਿਲਕੁਲ ਜਿਹਨੂੰ ਆਪਾਂ ਕਹਿੰਦੇ ਨੇ ਵੀ ਗੰਢੇ ਤੇ ਛਿਲਕ ਜਿਹਾ ਜਿਹੜਾ ਦੋਸਤੋ ਪਿੰਡਾ ਪਤਲੇ ਪਿੰਡੇ ਦੇ ਵਿੱਚ ਆ।
ਹਾਂਜੀ,
ਸੋ ਸਮਾਂ ਲੈਂਦੀ ਹੈ ਕੋਈ ਹਫ਼ਤੇ ਦੇ ਹਣ ਬਣ ਕੇ ਦਸ ਕੁ ਦਿਨ ਲੈ ਜੂ।
ਦਸ ਦਿਨ ਲੈ ਜੂ ਜੀ।
ਲਓ ਜੀ, ਦਸ ਕੁ ਦਿਨ ਹਜੇ ਨਾਰਮਲ ਲੈਂਦੀ ਆ।
ਘਰ ਵਾਲੇ ਕਹਿੰਦੇ ਸੂਣ ਲੱਗਿਆ ਚੱਡਾ ਭਰ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਜਿੱਡੀ ਮੱਝ ਆ ਵੀਰ ਬਲਜਿੰਦਰ, ਥੋੜੇ ਉੱਤੋਂ ਕਿਹੜਾ ਸੇਵਾ ਸੰਭਾਲ ਦੇ ਵਿੱਚ ਥੋੜੇ ਨਾਰਮਲ ਘਰੋਂ ਆਈ ਆ।
ਮਾੜੇ ਘਰੋਂ ਆਈ ਹੈ ਜੀ।
ਇੱਥੋਂ ਫੇਸ ਵਿਖਾ ਦਿਆ ਜੀ।
ਹਾਂਜੀ,
ਚੌਥਾ ਸੂਆ ਦੋਸਤੋ ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਕਰੋ ਚੈੱਕ, ਬੱਲਾ ਮੱਥਾ, ਅੱਖਾਂ ਦੇ ਵਿੱਚ ਬਿੱਲਾਪਣ ਜਿਹੜਾ ਬਿਲਕੁਲ ਤੁਹਾਨੂੰ ਨਜ਼ਰ ਆਊਗਾ, ਜਵਾਬ ਹੈਗਾ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆਪਾਂ ਇੱਕ ਵਾਰੀ। ਆਹ ਦੇਖੋ ਜੀ। ਸੋ ਲਾਏ ਲੂਏ ਪਈ ਐ, ਇਸ ਕਰਕੇ ਦਸ ਕੁ ਦਿਨ ਆਈਡੀਆ ਲਾ ਲਿਓ ਵੀ ਦਸਾਂ ਕੁ ਦਿਨਾਂ ਦੇ ਵਿੱਚ ਕਰਮ ਵਾਲੀ ਜਾਂ ਤਾਂ ਬਿਲਕੁਲ ਤਿਆਰੀ ਤੇ ਹੋਊਗੀ ਜਾਂ ਕੋਈ ਇੱਕ ਅੱਧਾ ਦਿਨ ਉੱਪਰ ਵੀ ਪਸ਼ੂ ਲੈ ਕੇ ਜਾ ਸਕਦਾ। ਬਾਕੀ ਮਿਲਕ ਨਾੜ ਦੋਵਾਂ ਪਾਸੇ ਮੋਟੀ ਆ, ਚਾਰੇ ਥਣ, ਬਾਕੀ ਵੰਡ ਵਿਰਲਾ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਬਾਕੀ ਪਿੰਡੇ ਪੁੰਡੇ ਦੀ ਤੁਹਾਨੂੰ ਪ੍ਰੋਪਰ ਦਿਖਾਈ ਦਿੱਤੀ ਆ। ਹਾਈਟ ਕੱਦ ਵੀ ਸੋਹਣਾ, ਜਿਵੇਂ ਜਿਵੇਂ ਕਰਮ ਵਾਲੀ ਦੀ ਸੇਵਾ ਹੋਈ ਭਰ ਗਈ ਪਿੰਡੇ ਵਾਲੇ ਪਾਸਿਓਂ ਤੇ ਦੂਣੀ ਹੀ ਆਪਣੀ ਆ, ਠੀਕ ਆ ਜੀ। ਕੋਈ ਵੀ ਪਸ਼ੂ ਜਾਨਵਰ ਆ ਜਦੋਂ ਥੋੜਾ ਭਰ ਜੇ, ਸਿਹਤਮੰਦ ਹੋ ਜੇ, ਠੀਕ ਆ ਜੀ, ਥੋੜਾ ਜਿਹਾ ਉਹ ਦੂਣਾ ਜਾਪਣਾ ਸ਼ੁਰੂ ਹੋ ਜਾਂਦਾ।
ਠੀਕ ਹੈ, ਓਕੇ। ਬਲਜਿੰਦਰ ਵੀਰੇ, ਕੀ ਮੁੱਲ?
ਮੁੱਲ ਕਰਦੇ ਜੀ ਵੀਰ ਜੀ, ਪਰ ਪੈਂਹਠ ਕਰੀਏ ਜੀ, ਸੱਠ ਦੇ ਵਿੱਚੋਂ ਮਾਨਤਾਨ ਕਰਾਂਗੇ ਜੀ।
ਆ ਸੱਠੋਂ ਮਾਨਤਾ ਨਾ।
ਹਾਂਜੀ, ਉਹ ਵੀ ਕੱਚੀ ਦਾ ਕਰਕੇ ਅੱਜ ਕਰਾਂਗੇ, ਕਿਉਂਕਿ ਦਸ ਦਿਨ ਸਾਹਮਣੇ ਪੈਣੀ ਆ।
ਠੀਕ ਹੈ, ਠੀਕ ਹੈ ਜੀ। ਆ
ਸੱਠ ਹਜ਼ਾਰ ਦੀ ਦੇਵਾਂਗੇ, ਉਹ ਚੋਂ ਮਾਨਤਾਨ ਕਰਾਂਗੇ।
ਠੀਕ ਹੈ। ਲਓ ਵੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਬਾਕੀ ਮੇਰੇ ਭਰਾਵੋ ਪਾ ਲਿਓ ਹੱਥ, ਠੀਕ ਆ ਜੀ। ਬਾਕੀ ਜਾਇਜ਼ ਰੇਟ ਦੇ ਵਿੱਚ ਆ, ਬਿਲਕੁਲ ਸੂਤਰ ਜਿਹਾ ਮੁੱਲ ਆ, ਠੀਕ ਆ। ਤੇ ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੀ ਅਗਲੀ ਮੱਝ। ਬੇਸ਼ੱਕ ਇਹ ਵੀ ਸੱਜਰ ਤਾਜੀ ਸੂਈ ਹੈ ਬਲਜਿੰਦਰ।
ਹਾਂਜੀ, ਮਗਰ ਕੱਟੀ।
ਕਿੰਨੇ ਦਿਨ ਹੋ ਗਏ ਵੀਰ?
ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਜੀ।
ਲਓ ਜੀ, ਛੇ ਸੱਤ ਦਿਨ ਆ। ਮਗਰ ਕੱਟੀ ਕੱਟਾ?
ਕੱਟੀ ਕੱਟੀ ਕੱਟੀ।
ਕੱਟੀ ਹੈ ਮਗਰ।
ਹਾਂਜੀ,
ਲਓ ਵੀ ਠੀਕ ਹੈ ਜੀ। ਨੰਬਰ ਵਾਈਜ਼ ਜੇਕਰ ਗੱਲ ਕਰੀਏ ਤੇ ਛੇਵੇਂ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਮਗਰ ਕੱਟੀ ਹੈ। ਸੂਆ ਤੀਜਾ ਹੀ ਹੈ ਜੀ?
ਤੀਜਾ ਜੀ, ਚੌਥਾ ਚੌਥਾ ਹਾਂ ਚੌਥਾ।
ਚੌਥਾ। ਲਓ ਜੀ, ਚੌਥਾ ਸੂਆ, ਠੀਕ ਹੈ ਜੀ। ਕਿੰਨਾ ਦੁੱਧ ਫਿਰ ਦੱਸਿਆ ਜੀ?
ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਆ, ਠੀਕ ਹੈ ਜੀ। ਕੱਟੀ ਮਗਰ ਆ, ਚੌਥਾ ਸੂਆ ਜਿਹੜੀ ਇਹ ਤੁਹਾਨੂੰ ਮੱਝ ਆਪਾਂ ਦਿਖਾ ਰਹੇ ਹਾਂ, ਨੰਬਰ ਛੇਵਾਂ, ਸਿੰਗਲ ਹੱਡੀ ਦੀ ਆ। ਪਿੰਡੇ ਪੁੰਡੇ ਦੀ ਮੇਰਾ ਭਰਾ ਇੱਕ ਵਾਰੀ ਸਾਰੇ ਪਾਸਿਓਂ ਮਾਰੋ ਝਾਤ। ਸਿੰਗ ਜਿਹੜਾ ਪਛਾਣ ਨੂੰ ਛਿਪਰੇ ਸਿੰਗ, ਥੋੜਾ ਪਛਾਣ ਨੂੰ ਸਿੰਗ ਆ ਜਾਂਦਾ ਕੰਨਾਂ ਵਾਲੀ ਸਾਈਡ ਨੂੰ, ਬੈਕ ਸਾਈਡ ਨੂੰ। ਬਾਕੀ ਲੇਵੇ ਭਾਂਡੇ ਦੀ ਸਾਫ ਆ ਬਲਜਿੰਦਰ ਪੂਰੀ, ਹਨਾ?
ਹਾਂਜੀ ਹਾਂਜੀ, ਚਵਾਈ ਓਕੇ ਹੈ ਜੀ।
ਹੂੰ ਲਓ ਜੀ, ਅੱਠ ਕਿਲੋ ਕਿਸਾਨ ਵੀਰੋ ਇਹਦੇ ਥੱਲੇ ਹੁਣ ਇਸ ਵਕਤ ਦੁੱਧ ਆ। ਬਾਕੀ ਚਵਾਈ ਸਾਫ ਸੁਥਰੀ ਆ, ਪਿੰਡੇ ਦੀ ਤੁਸੀਂ ਦੇਖ ਲਈ ਆ, ਫੇਸ ਕੁਆਲਿਟੀ, ਮੂੰਹ ਮੱਥਾ ਦਾ ਚੈੱਕ ਕਰ ਸਕਦੇ ਜੇ। ਆਹ ਮਾਰੋ ਝਾਤ, ਆਹ ਦੇਖੋ। ਠੀਕ ਹੈ ਵੀਰੇ, ਠੀਕ ਆ। ਬਲਜਿੰਦਰ ਵੀਰੇ, ਦੇ ਦਈਏ ਕਿੰਨੇ ਦੀ?
ਵੀਰ ਜੀ ਮੁੱਲ ਕਰੀਏ ਪਝੱਤਰ, ਸੱਤਰ ਦੇ ਵਿੱਚ ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਆ ਸੱਤਰ ਚ ਅਠਾਹਠ ਹਜ਼ਾਰ ਦੀ ਵੀ ਹਾਂ ਨਾ ਹੀ ਹੈ ਬਸ ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਅਠਾਹਠ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਭਰਾਵੋ, ਮਗਰ ਕੱਟੀ ਆ। ਇੱਕ ਵਾਰੀ ਤੁਹਾਨੂੰ ਫਿਰ ਬੱਚਾ ਵਿਖਾ ਦਿੰਦੇ ਆ, ਇਹ ਮਗਰ ਕੱਟੀ ਇਹਦੇ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਤੋਕੜ ਗੱਭਣ ਆ ਗਈ ਵੀਰ, ਤੋਕੜ ਗੱਭਣ ਕੱਟੀ ਦਿਖਾਉਣ ਲੱਗੇ ਆ, ਠੀਕ ਆ ਜੀ।
ਹਾਂਜੀ ਵੀਰ ਜੀ,
ਇਹ ਵੈਸੇ ਹੁਣ ਚੱਲਣ ਦੀ ਹੈ, ਪਹਿਲੇ ਸੂਬੇ ਦੇ ਘਰ ਦੂਜੇ ਲਈ ਗੱਭਣ ਹੈ।
ਦੂਜੇ ਦੀ ਗੱਭਣਿਆ ਜੀ।
ਕਿੰਨੇ ਮਹੀਨਿਆਂ ਦੀ ਵੀਰ?
ਸਾਢੇ ਪੰਜਾਂ ਦੀ, ਕੋਈ ਸਵਾ ਪੰਜਾਂ ਦੀ ਮੰਨ ਲਏ, ਸਾਢੇ ਪੰਜਾਂ ਦੀ ਆਪਣੀ ਚੈੱਕ ਪਾਸ ਆ।
ਆ
ਘਰ ਵਾਲੇ ਵੀ ਸਾਢੇ ਪੰਜਾਂ ਦੀ ਕਹਿੰਦੇ ਆ, ਇਹਦਾ ਦਸ ਪੰਜ ਦਿਨ ਦਾ ਆਪਾਂ ਕਹਿ ਨਹੀਂ ਸਕਦੇ।
ਠੀਕ ਆ, ਵੀ ਸਾਢੇ ਪੰਜਾਂ ਦੀ ਮੰਨ ਕੇ ਕੋਈ ਤਕਰੀਬਨ ਖਰੀਦੇ।
ਖਰੀਦੇ ਜੀ।
ਦੁੱਧ ਪੰਜ ਕਿ ਸਾਢੇ ਪੰਜ?
ਪੰਜ ਕਿਲੋ ਜੀ, ਪਹਾੜੇ ਤੇ ਦੋਵੇਂ ਟਾਈਮ ਮਿਲਦੀ ਹੈ ਜੀ।
ਪੰਜ ਕਿਲੋ ਆ ਮਿਲਦੀ ਪਹਾੜੇ ਤੇ ਆ।
ਹਾਂਜੀ,
ਦੇਖੋ, ਪੂਰਾ ਬਾਡੀ ਸਟਰਕਚਰ ਆਪਾਂ ਦਿਖਾ ਦਿੰਦੇ ਆ ਤੁਹਾਨੂੰ ਝੋਟੀ ਦਾ, ਖੜੀ ਖਲੋਤੀ ਦਾ, ਉਸ ਤੋਂ ਬਾਅਦ ਤੋੜ ਕੇ ਦਿਖਾਵਾਂਗੇ। ਬਾਕੀ ਆਹ ਫੇਸ ਕੁਆਲਿਟੀ ਆ, ਸਿੰਗ ਗੁਲਾਈ ਦੇ ਵਿੱਚ ਆ, ਥੋੜਾ ਜਿਹਾ ਉੱਪਰੋਂ ਘੁੰਮਿਆ, ਬਿਲਕੁਲ ਛੋਟਾ ਸਿੰਗ ਆ।
ਮੱਥੇ ਫੁੱਲ, ਇੱਧਰ ਜਿਹੜਾ ਪੰਜ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਮਿਲਦੀ ਪਹਾੜੇ ਤੇ, ਠੀਕ ਆ ਜੀ। ਕੋਈ ਭਰਾ ਆਪਣੀ ਚੈੱਕ ਕਰਨੀ ਚਾਹੁੰਦਾ, ਚਾਹੇ ਉਸੇ ਡਾਕਟਰ ਤੋਂ ਤੁਸੀਂ ਕਨਫਰਮ ਕਰਨੀ ਕਰਨੀ ਚਾਹੁੰਦੇ ਜੇ, ਤੇ ਸਾਢੇ ਪੰਜ ਮਹੀਨਿਆਂ ਦੀ ਜਿਹੜੀ ਇਹ ਕਨਫਰਮ ਆ, ਠੀਕ ਆ। ਸੋ ਗੱਬਣ ਚੈੱਕ ਗਾਂ ਦੂਜੇ ਸੂਬੇ ਦੇ ਲਈ, ਇਸ ਵਕਤ ਪੰਜ ਕਿਲੋ ਦੁੱਧ, ਠੀਕ ਹੈ ਜੀ। ਲੈ ਵੀ ਵੀਰ ਖੋਲ ਕੇ ਮਾੜਾ ਦਿਖਾ ਦਈਏ ਬਲਜਿੰਦਰ, ਇੱਕ ਮਿੰਟ ਰੋਕ ਲੈ ਵੀਰੇ। ਆ ਲਓ ਜੀ। ਬਾਕੀ ਵੀਰ ਬਲਜਿੰਦਰ ਮੈਨੂੰ ਲੱਗਦਾ ਸੂੰਦੀ ਬੜੀ ਟਿਕਾਣੇ ਤੇ ਆ।
ਹਾਂਜੀ ਹਾਂਜੀ ਵੀਰ ਜੀ।
ਆ ਬਾਕੀ ਝੋਟੀ ਵੀ ਬੜੀ ਸੋਹਣੀ ਹੈ ਦੋਸਤੋ, ਨਵਾਂ ਅੰਗ ਏ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਪੰਜਾਂ ਮਹੀਨਿਆਂ ਦੀ ਗੱਭਣ, ਸਾਢੇ ਪੰਜਾਂ ਦੀ ਸੌਰੀ ਜਿਹੜੀ ਗੱਭਣ, ਇਹ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਆ। ਪੰਜ ਕਿਲੋ ਦੁੱਧ ਬਿਲਕੁਲ ਜਿਹੜੀ ਪਹਾੜੇ ਤੇ ਮਿਲਦੀ ਆ, ਕੋਈ ਵੀ ਸੱਜਣ ਆਪਦਾ ਬਿਲਕੁਲ ਪਹਾੜਾ ਪਾ ਕੇ ਚੋ ਕੇ ਤਸੱਲੀ ਕਰ ਸਕਦਾ। ਫੇਸ ਕੁਆਲਿਟੀ ਵੇਖ ਸਕਦੇ ਜੇ, ਮੂੰਹ ਮੱਥੇ ਦੀ ਵੀ ਚੰਗੀ ਆ। ਸੋ ਪਸੰਦ ਆਊਗੀ ਭਰਾਵਾਂ ਨੂੰ ਤੋਕੜ ਗੱਭਣ। ਕਾਫੀ ਭਰਾ ਚਲੋ ਡਿਮਾਂਡ ਆਪਣੇ ਕਰਦੇ ਰਹਿੰਦੇ ਆ, ਹਰੇਕ ਭਰਾ ਨੂੰ ਹੁੰਦਾ ਵੀ ਕੋਈ ਕਿਸੇ ਰਕਮ ਦਾ ਪਸ਼ੂ ਖਰੀਦੀਏ, ਕੋਈ ਕਿਸੇ ਰਕਮ ਦਾ। ਝੋਟੀ ਚੰਗੀ ਆ, ਛੱਡਦਾ ਨਹੀਂ ਕੋਈ ਮੇਰਾ ਵੀਰ, ਠੀਕ ਆ ਜੀ।
ਇੱਕ ਪੱਠ ਜੀ,
ਆਹ ਦੇਖੋ,
ਇੱਕ ਪੱਠ ਜੀ।
ਕੋਈ ਗੱਲ ਨਹੀਂ। ਤੇ ਚੋਣ ਚਵਾ ਦੀ ਫਿਰ ਬਿਲਕੁਲ ਚੰਗੀ ਹੈ।
ਓਕੇ ਓਕੇ ਜੀ।
ਲਓ ਵੀ ਠੀਕ ਆ ਜੀ। ਮਾਲ ਵੈਸੇ ਮੇਰੇ ਭਰਾਵੋ ਕੋਈ ਮੰਡੀ 'ਚ ਨਹੀਂ ਹੈ, ਬਿਲਕੁਲ ਜਿਹੜਾ ਘਰਾਂ ਦੇ ਵਿੱਚੋਂ ਮਾਲ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਬਿਲਕੁਲ ਇੱਥੇ ਆਣ ਕੇ ਆਪਣੇ ਖੁੱਲੇ ਦਿਲ ਨਾਲ ਮੇਰਾ ਭਰਾ ਬਿਆਨਾ ਸਹੀ ਕਰਕੇ ਆਪਣਾ ਤਸੱਲੀ ਕਰਿਆ ਕਰੋ, ਠੀਕ ਆ। ਸੋ ਤੋਕੜ ਗੱਭਣ ਕੱਟੀ ਝੋਟੀ ਬੜੀ ਪਿਆਰੀ ਜਿਹੜੀ ਤੁਹਾਨੂੰ ਦਿਖਾ ਦਿੱਤੀ ਹੈ। ਦੇਣੇ ਲੈਣੇ ਕਰ ਲੈਂਦੇ ਆ ਵੀਰ ਦੇ ਨਾਲ। ਕੀ ਵੀਰ ਬਲਜਿੰਦਰ ਲੈਣ ਦੇਣ ਕਰਦਾ?
ਵੀਰ ਜੀ ਮੁੱਲ ਪਰ ਸੱਤਰ ਵੀ ਕਰੀਏ ਜੀ, ਪੈਂਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਆਹ ਪੈਂਹਠ ਹਜ਼ਾਰ ਦੀ, ਠੀਕ ਆ।
ਹਾਂਜੀ, ਅਗਲਾ ਆਪਦਾ ਡਾਕਟਰ ਤੋਂ ਚੈੱਕ ਕਰਾ ਕੇ ਬੇਸ਼ੱਕ ਅਸੀਂ ਆ ਜਾਂਗੇ, ਆਪਦੇ ਡਾਕਟਰ ਤੋਂ ਚੈੱਕ ਕਰਾ ਲਓ।
ਹਾਂ ਬਸ ਲਓ ਵੀ ਪੈਂਹਠ ਹਜ਼ਾਰ ਦੀ ਵੀਰਾਂ ਦਾ ਵੀ ਝੋਟੀ ਆਪਾਂ ਦੇ ਦਿਆਂਗੇ ਕਿਸੇ ਭਰਾ ਨੂੰ, ਕੋਈ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੇ, ਠੀਕ ਆ ਜੀ।
ਹਾਂਜੀ,
ਤੇ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ, ਇੱਕ ਪੱਠ ਵਿਖਾਉਣੇ ਮੇਰੇ ਭਰਾਵਾਂ ਨੂੰ। ਇੱਧਰ ਪੱਠ ਆ ਵੀਰ ਬਲਜਿੰਦਰ, ਕਿੰਨੀ ਕੁ ਉਮਰ?
ਕਿਆ ਦੰਦੀ ਹੈ ਜੀ, ਦੋ ਦੋ ਦੰਦੀ ਹੈ।
ਦੋਂਦੀ ਆ। ਵਾਹ, ਬਲਜਿੰਦਰ ਵੀਰਾਂ ਦਾ ਵਿਆਹ ਵੇਖ ਲਾ, ਦੋਂਦੀ ਆ, ਠੀਕ ਆ।
ਹਾਂਜੀ,
ਤੇ ਬਾਕੀ ਵੀਰ ਬਲਜਿੰਦਰ ਹਜੇ ਕੋਈ ਚਲੋ ਲੱਗੀ ਬਣੀ ਤੇ ਨਹੀਂ?
ਲੱਗੀ ਵੀਹ ਕੁ ਦਿਨ ਹੋਏ ਆ, ਪੰਦਰਾਂ, ਉਹਦੀ ਗਾਰੰਟੀ ਕੋਈ ਨਹੀਂ।
ਠੀਕ ਆ ਜੀ, ਚਲੋ ਇੰਨੇ ਦਿਨਾਂ ਦੀ ਗਾਰੰਟੀ ਕੋਈ ਨਹੀਂ, ਕੋਈ ਡੂਢ ਦੋ ਦੀ ਹੋਵੇ ਫਿਰ ਤਾਂ ਬੰਦਾ ਕਹਿ ਸਕਦਾ ਪਾਸ ਵੀ, ਹਨਾ।
ਹਾਂਜੀ, ਕੋਈ ਗਾਰੰਟੀ ਨਹੀਂ, ਕਹਿ ਸਕਦਾ ਜੀ। ਹਾਂਜੀ,
ਤੇ ਕੀ ਮੁੱਲ, ਕੀ ਡਿਮਾਂਡ?
ਮੁੱਲ ਸਾਰਾ ਜੇ ਪਰ ਅੱਠ ਕਰੀ ਜਾਈਏ, ਸਾਢੇ ਸੱਤ ਹਜ਼ਾਰ ਦੀ ਦੇ ਦੇ।
ਹਾਂ ਲਓ ਵੀ ਸਾਢੇ ਸੱਤ ਹਜ਼ਾਰ ਦੀ ਦੋਸਤੋ ਇਹ ਬੱਕਰੀ ਤੁਹਾਨੂੰ ਮਿਲ ਜੂਗੀ। ਬਾਕੀ ਦੋਂਦੀ ਆ, ਉਮਰ ਅਕੋਰਡਿੰਗ ਤੁਸੀਂ ਆਪ ਜੱਜਮੈਂਟ ਕਰ ਲਿਓ, ਜਿਹੜੇ ਮੇਰੇ ਭਰਾ ਬਥੇਰੇ ਪਰਖ ਕਰਦੇ ਆ, ਜਾਣਕਾਰ ਨੇ, ਜਿਨ੍ਹਾਂ ਦੇ ਇੱਕ ਆਪਣੇ ਬਿਲਕੁਲ ਬੱਕਰੀ ਫਾਰਮ ਆ ਜਿਹੜੇ ਭਰਾਵਾਂ ਦੇ, ਜਾਂ ਜਿਹਨੇ ਆਪਣੇ ਬਿਲਕੁਲ ਫਾਰਮ ਦੇ ਵਿੱਚ ਪਾਉਣੀ ਆ। ਤੇ ਨਾਲ ਦੀ ਨਾਲ ਹੈ ਭੋਡੀ ਆ ਨਾ, ਸਿਰੋਂ ਭੋਡੀ ਆ, ਕੋਈ ਸਿੰਗ ਸੁੰਗ ਨਹੀਂਗਾ ਵੇਖੋ, ਠੀਕ ਆ ਜੀ।
ਹਾਂਜੀ ਹਾਂਜੀ,
ਕੰਨ ਵੀ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਹੱਥ ਦੀ ਗਿੱਠ ਜਿੰਨਾ ਕੰਨ ਆ, ਠੀਕ ਆ।
ਲੰਮਾ ਹੈ। ਹਾਂਜੀ ਹਾਂਜੀ
ਤੇ ਬਾਕੀ ਕੋਈ ਦੇਸੀ ਦੇ ਵਿੱਚ ਮੰਨ ਕੇ ਸੌਦਾ ਕਰ ਲੇ, ਤੇ ਦੋਂਦੀਆਂ ਦੇ ਵਿੱਚ ਇਹ ਬੱਕਰੀ ਆ ਸਾਢੇ ਸੱਤ ਦੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਸਾਢੇ ਸੱਤ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਤੇ ਇੱਕ ਬਲਜਿੰਦਰ ਵੀਰ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਵੀਰ ਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ,
ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਨੰਬਰ ਆ ਵੀਰ ਬਲਜਿੰਦਰ ਸਿੰਘ ਹੋਣਾ ਦੇ। ਸੋ ਮਾਲ ਇਹਨਾਂ ਦੇ ਫਾਰਮ ਤੇ ਆਇਆ ਗਿਆ ਰਹਿੰਦਾ ਡੇਲੀ ਰੂਟੀਨ ਦੇ ਵਿੱਚ, ਪੰਜ ਸੱਤ ਨਗ ਜਿਹੜੇ ਐਵਰੀ ਹਰੇਕ ਪੂਰ ਦੇ ਵਿੱਚ ਆਪਾਂ ਜਿਹੜੇ ਤੁਹਾਡੇ ਸਾਹਮਣੇ ਪੇਸ਼ ਕਰ ਦਈਦੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।